ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪੂਜਾ ਭਾਟੀਆ punjabi sahitkar channel ਤੋਂ ਕਾਫੀ ਦੇਰ ਬਾਅਦ ਵੀਡੀਓ ਬਣਾ ਰਹੀ ਹਾਂ, ਲਗਾ ਲਓ ਇੱਕ ਸਾਲ ਬਾਅਦ। ਜਿਹੜੇ ਨਵੇਂ ਸਟੂਡੈਂਟਸ ਨੇ ਉਹ ਵੀਡੀਓਜ਼ ਦੇਖਦੇ ਨੇ, ਜੋ ਪੁਰਾਣੀਆਂ ਪਈਆਂ ਉਹਨਾਂ ਦੇ ਕਮੈਂਟਸ ਵਗੈਰਾ ਵੀ ਆਉਂਦੇ ਆ, ਉਹ ਵੀ ਮੈਂ ਪੜ੍ਹਦੀ ਰਹਿੰਦੀ ਹਾਂ। ਕਲਾਸਿਸ ਮੇਰੇ ਵੱਲੋਂ ਕੋਈ ਵੀ ਸਟਾਰਟ ਨਹੀਂ ਕੀਤੀਆਂ ਜਾ ਰਹੀਆਂ ਔਰ ਨਾ ਹੀ ਕੀਤੀਆਂ ਜਾਣਗੀਆਂ। ਜੋ ਪੁਰਾਣਾ ਪਿਆ ਹੋਇਆ ਮਟੀਰੀਅਲ ਤੁਸੀਂ ਉਹ ਯੂਜ਼ ਕਰ ਸਕਦੇ ਹੋ, ਕਿਉਂਕਿ ਚੈਨਲ ਚੱਲ ਰਿਹਾ ਤਾਂ ਉਹ ਐਜ਼ it is ਚੱਲ ਰਿਹਾ। ਹਾਂ, ਇਹਦੇ ਵਿੱਚ ਇੱਕ ਨਵਾਂ ਜ਼ਰੂਰ ਕਰਾਂਗੀ, ਕਿਉਂਕਿ ਕਮੈਂਟਸ ਆਉਂਦੇ ਨੇ ਤਾਂ ਜਿਹੜੀਆਂ ਪੁਰਾਣੀ ਵੀਡੀਓਜ਼ ਹੈ, ਵੈਸੇ ਵਿਊ ਕਾਫੀ ਘਟੇ ਹੋਏ ਨੇ ਕਿਉਂਕਿ ਕੰਟੀਨਿਊਸਲੀ ਨਹੀਂ ਹੈ ਚੈਨਲ। ਤਾਂ ਜੋ ਸਟੂਡੈਂਟਸ ਨੇ, ਉਹ ਨਵੇਂ ਸਟੂਡੈਂਟਸ ਨੇ, ਉਹ ਕਹਿ ਰਹੇ ਨੇ ਕਿ ਸਾਨੂੰ ਗਾਈਡ ਕਰੋ ਕਿ ਕਿੱਦਾਂ ਤਿਆਰੀ ਕਰਨੀ ਹੈ। ਮੈਂ ਕਾਫੀ ਟਾਈਮ ਤੋਂ ਸੋਚ ਰਹੀ ਸੀ ਮੈਂ ਇੱਕ ਵੀਡੀਓ ਤੁਹਾਡੇ ਲਈ ਉੱਦਾਂ ਦੀ ਲੈ ਕੇ ਆਵਾਂ ਕਿ ਜਿਹਦੇ ਵਿੱਚ ਤੁਹਾਨੂੰ ਦੱਸ ਸਕਾਂ ਕਿ ਤੁਸੀਂ ਤਿਆਰੀ ਕਿੱਦਾਂ ਕਰਨੀ ਹੈ, ਕਿ ਤੁਸੀਂ ਸੈਲਫ ਸਟੱਡੀ ਕਰ ਸਕਦੇ ਹੋ ਔਰ ਪੇਪਰ ਦਾ ਪੈਟਰਨ ਕੀ ਰਹਿੰਦਾ ਹੈ, ਪੇਪਰ ਕਿਸ ਤਰੀਕੇ ਨਾਲ ਆਉਂਦੇ ਹੈ। ਉਹ ਜਿਹੜੀ ਵੀਡੀਓ ਹੈ ਮੈਂ ਬਾਅਦ ਚੋਂ ਬਣਾਵਾਂਗੀ। ਮੈਨੂੰ ਇੱਕ ਕਮੈਂਟ ਆ ਰਿਹਾ ਆਇਆ ਸੀਗਾ ਜਗਦੀਸ਼ ਚੰਦਰ, ਇੱਕ ਬਹੁਤ ਪੁਰਾਣੀ ਵੀਡੀਓ ਸੀ ਵਹਿਮ ਭਰਮ ਤੇ ਮੈਂ ਬਣਾਈ ਸੀ, ਉਹਦੇ ਵਿੱਚ ਮੈਂ ਦੱਸਿਆ ਸੀ ਕਿ ਜਿੰਨੇ ਵੀ ਪੰਜਾਬੀ ਦੇ ਵਹਿਮ ਨੇ, ਮੋਸਟਲੀ ਨੱਬੇ ਪਰਸੈਂਟ ਜਿਹੜੇ ਵਹਿਮ ਹੈ ਉਹਨਾਂ ਪਿੱਛੇ ਲੌਜਿਕ ਹੈ। ਅਸੀਂ ਕਹਿੰਦੇ ਆ ਨਾ ਕਈ ਵਾਰ ਸ਼ਬਦਾਂ ਦੇ ਅਰਥਾਂ ਦਾ ਅਨਰਥ ਨਾ ਕਰੋ, ਠੀਕ ਹੈ। ਜੋ ਸ਼ਬਦ ਹੁੰਦੇ ਨੇ ਉਹਨਾਂ ਦੇ ਅਰਥ ਹੁੰਦੇ ਨੇ, ਉਹਨਾਂ ਦਾ ਕਈ ਵਾਰ ਅਨਰਥ ਹੋ ਜਾਂਦਾ ਹੈ। ਮੈਂ ਐਗਜ਼ਾਮਪਲ ਵੀ ਬੱਬੂ ਮਾਨ ਜੀ ਦਾ ਗਾਣੇ ਤੋਂ ਦਿੰਦੀ ਹੁੰਦੀ ਸੀ ਕਿ ਕੀ ਗਾਣਾ ਸੀਗਾ, ਪੱਕੀ ਕਣਕ ਨੂੰ ਅੱਗ ਲੱਗ ਜਾਏਗੀ ਨਾ ਵੱਟਾਂ ਉੱਤੇ ਨੱਚ ਕੁੜੀਏ। ਹੁਣ ਉਹ ਕਹਿੰਦੇ ਨੇ ਕਿ ਜਿਹੜਾ ਕਿਸਾਨ ਉਹਦੀ ਘਰ ਵਾਲੀ ਵੀ ਰੋਟੀ ਫੜਾਉਣ ਜਾਂਦੀ, ਉਹਦੀ ਧੀ ਵੀ ਜਾਂਦੀ, ਇੱਦਾਂ ਤਾਂ ਕੁੜੀਆਂ ਦਾ ਕਣਕਾਂ ਦੇ ਵਿੱਚ ਜਾਣਾ ਬੰਦ ਹੋ ਜਾਏਗਾ। ਤਾਂ ਕਈ ਵਾਰ ਜਿਹੜੇ ਸ਼ਬਦਾਂ ਦੇ ਅਰਥ ਹੁੰਦੇ ਆ ਨਾ, ਉਹ ਕੁਛ ਹੋਰ ਹੁੰਦੇ ਆ, ਪਰ ਉਹਨਾਂ ਨੂੰ ਦਿਖਾਇਆ ਕੁਛ ਹੋਰ ਤਰ੍ਹਾਂ ਜਾਂਦਾ। ਇਸ ਤਰ੍ਹਾਂ ਪੰਜਾਬੀ ਸੱਭਿਆਚਾਰ ਵਿੱਚ ਜਿਹੜੇ ਵਹਿਮ ਨੇ, ਉਹ ਸਾਡੀ ਸੋਚ ਬਣ ਚੁੱਕੀ ਹੈ ਕਿ ਉਹ ਵਹਿਮ ਹੈ, ਅਤੇ ਅਸੀਂ ਉਹਨਾਂ ਨੂੰ ਲੋ ਮਤਲਬ ਕਿ ਉਸ ਤਰੀਕੇ ਨਾਲ ਲੈਂਦੇ ਆ, ਇਹ ਕਿੱਦਾਂ ਹੋਏਗਾ, ਉਹ ਕਿੱਦਾਂ ਹੋਏਗਾ, ਇਹ ਚੀਜ਼ਾਂ ਬੇਕਾਰ ਹੈ, ਅਨਪੜ੍ਹ ਲੋਕਾਂ ਨੇ ਬਣਾਈਆਂ। ਨਹੀਂ, ਜਿਹੜੇ ਸਾਡੇ ਪੁਰਾਣੇ ਬੰਦੇ ਸੀ ਬਹੁਤ ਸਮਝਦਾਰ ਸੀ। ਬਸ ਇਹ ਕਿ ਉਹਨਾਂ ਨੇ ਉਸ ਚੀਜ਼ ਨੂੰ ਸ਼ੋਅ ਇਸ ਤਰ੍ਹਾਂ ਕੀਤਾ ਹੋਇਆ ਸੀ, ਕਿਉਂਕਿ ਜਿਹੜੀ ਪਹਿਲੀ ਜਨਰੇਸ਼ਨ ਹੁੰਦੀ ਸੀ ਨਾ, ਸਾਡੇ ਤੋਂ ਵੀ ਪਹਿਲਾਂ ਦੀ, ਮੈਂ ਵੀ ਬੜੇ ਕਿੰਤੂ ਪਰੰਤੂ ਕਰਦੀ ਹੁੰਦੀ ਹਾਂ ਕਈ ਵਾਰ ਘਰਦਿਆਂ ਨਾਲ, ਉਹ ਕਿੰਤੂ ਪਰੰਤੂ ਨਹੀਂ ਸੀ ਕਰਦੀ, ਜੋ ਉਹਨਾਂ ਨੂੰ ਕਹਿ ਦਿੱਤਾ ਗਿਆ ਉਹ ਕਹਿੰਦੇ ਸੀ ਸੱਚ ਵਚਨ। ਸੋ ਇਸੇ ਤਰ੍ਹਾਂ ਦੀ ਉਹ ਇੱਕ ਚੀਜ਼ ਹੋਰ ਲੈ ਕੇ ਆਏ ਮੇਰੇ ਨਾਲ। ਉਹ ਕਹਿੰਦੇ, ਉਹਨਾਂ ਨੇ ਕਮੈਂਟ ਦਿੱਤਾ, ਉਸ ਤੋਂ ਬਾਅਦ ਮੈਂ ਵੀ ਉਹਨਾਂ ਨੂੰ ਕਮੈਂਟ ਕੀਤਾ ਹੋਇਆ ਸੀਗਾ, ਅਤੇ ਮੈਂ ਕਿਹਾ ਮੈਂ ਤੁਹਾਨੂੰ ਇਸ ਟੌਪਿਕ 'ਤੇ ਨਾ ਪੂਰੀ ਇੱਕ ਵੀਡੀਓ ਬਣਾ ਕੇ ਦੇਵਾਂਗੀ। ਆਨਸਰ ਜਿਹੜਾ ਮੈਂ ਉਹਦਾ ਕੱਲ੍ਹ ਕਰਾਂਗੀ, ਕੱਲ੍ਹ ਜ਼ਰੂਰ ਇੱਕ ਵੀਡੀਓ ਆਏਗੀ। ਬਟ ਅੱਜ ਮੈਂ ਵੀ ਤੁਹਾਡੇ ਕੋਲ ਹੀ ਪੁੱਛ ਰਹੀ ਹਾਂ, ਦੇਖਦੀ ਹਾਂ, ਸ਼ਾਇਦ ਮੈਨੂੰ ਉਮੀਦ ਹੈ ਕਿ ਸਾਰਿਆਂ ਨੂੰ ਇਹਦੇ ਬਾਰੇ ਪਤਾ ਹੋਏਗਾ, ਕਿਉਂਕਿ ਜੋ ਹੁਣ ਦੇ ਵਿਦਿਆਰਥੀ ਹੈ ਨਾ, ਉਹ ਬੜੇ ਵਧੀਆ ਤਰੀਕੇ ਨਾਲ ਪੜ੍ਹਾਈ ਕਰਦੇ ਨੇ ਔਰ ਲੌਜਿਕ ਦੇ ਨਾਲ ਚੱਲਦੇ ਨੇ। ਉਹ ਹੈਗਾ, ਕਹਿੰਦੇ ਜਿਹੜੀ ਬੌਲੀ ਹੁੰਦੀ ਹੈ ਮੱਝ ਦੀ ਜਾਂ ਗਾਂ ਦੀ ਬੌਲੀ ਹੁੰਦੀ ਹੈ, ਮੈਨੂੰ ਵੀ ਬੜੀ ਸਵਾਦ ਲੱਗਦੀ ਹੈ, ਅਸੀਂ ਖਾਂਦੇ ਹਾਂ।
ਉਹਦੇ ਲਈ ਕਿਹਾ ਜਾਂਦਾ ਹੈ, ਪੁਰਾਣੇ ਬਜ਼ੁਰਗ ਕਹਿੰਦੇ, ਉਹਨੂੰ ਫੂਕਾਂ ਨਾ ਮਾਰੋ, ਨਹੀਂ ਤਾਂ ਜਿਹੜੇ ਬੱਚੇ ਨੇ ਉਹ ਕੱਪੜਾ ਕੁਤਰਨ ਲੱਗ ਪੈਂਦੇ ਆ। ਔਰ ਕਹਿੰਦੇ ਕਿ ਇਹ ਝੂਠ ਹੈ ਕਿ ਬੱਚੇ ਕ ਜਿਹੜੇ ਵੱਛੇ ਨੇ ਉਹ ਕੱਪੜਾ ਕੁਤਰਦੇ ਨੇ। ਇਹਦੇ ਪਿੱਛੇ ਲੌਜਿਕ ਕੀ ਹੈ? ਮੈਂ ਉਹਨਾਂ ਨੂੰ ਕਿਹਾ, ਉਹਨਾਂ ਨੇ ਗੱਲ ਜ਼ਰੂਰ ਕਹੀ ਹੈ, ਤੁਸੀਂ ਉਹਨੂੰ ਦੇਖ ਲਿਆ, ਤੁਸੀਂ ਆਪਣੀ ਬੌਲੀ ਖਾਣ ਲੱਗਿਆ ਉਹਨੂੰ ਫੂਕਾਂ ਵੀ ਮਾਰ ਲਈਆਂ ਕਿ ਚਲੋ ਅਸੀਂ ਫੂਕਾਂ ਮਾਰ ਦਿੰਦੇ ਹਾਂ, ਅਤੇ ਫਿਰ ਬਾਅਦ ਚੋਂ ਚੈੱਕ ਵੀ ਕੀਤਾ, ਜਿਹੜਾ ਬਛੜਾ ਏ ਉਹ ਕੁਤਰਦਾ ਹੀ ਨਹੀਂ ਹੈ ਕੱਪੜੇ। ਬਟ ਇਹ ਬੋਲੀ ਪਿੱਛੇ ਬੋਲੀ ਪਿੱਛੇ ਨਾ ਇੱਕ ਲੌਜਿਕ ਹੈ, ਗੱਲ ਪਿੱਛੇ ਇੱਕ ਲੌਜਿਕ ਹੈ, ਔਰ ਇਹ ਗੱਲ ਹੰਡਰਡ ਪਰਸੈਂਟ ਸੱਚ ਵੀ ਹੈ। ਹੁਣ ਤੁਸੀਂ ਇਸ ਚੀਜ਼ ਨੂੰ ਕਿਸ ਸੈਂਸ ਨਾਲ ਲੈਂਦੇ ਹੋ, ਉਹਦੇ 'ਤੇ ਮੈਨੂੰ ਕਮੈਂਟਸ ਦਈਓ। ਕੱਲ੍ਹ ਇਹ ਜਿਹੜੀ ਕਨਵਰਸੇਸ਼ਨ ਹੈ ਅੱਗੇ ਸਟਾਰਟ ਕੀਤੀ ਜਾਏਗੀ, ਇਹ ਟੌਪਿਕ 'ਤੇ ਅੱਗੇ ਗੱਲ ਕੀਤੀ ਜਾਏਗੀ। ਅਤੇ ਬਾਕੀ ਜਿਹੜੇ ਨਵੇਂ ਬੱਚੇ ਜਿਹੜੇ ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਨੇ, ਉਹਨਾਂ ਨੂੰ ਮੈਂ ਕਵਾਂਗੀ ਕਿ don't worry, ਬਸ ਮੈਨੂੰ ਇੱਕ ਦਿਨ ਹੋਰ ਦਾ ਟਾਈਮ ਦਿਓ। ਮੈਂ ਕਾਫੀ ਮੈਟਰ ਤਿਆਰ ਕਰ ਚੁੱਕੀ ਹੋਈ ਹਾਂ ਤੁਹਾਡੇ ਸਾਰਿਆਂ ਲਈ, ਤਾਂ ਮੈਂ ਉਹ ਵੀਡੀਓ ਜ਼ਰੂਰ ਬਣਾਵਾਂਗੀ ਜਿਹਦੇ ਵਿੱਚ ਤੁਹਾਨੂੰ ਦੱਸਾਂਗੀ ਕਿ ਮਾਸਟਰ ਕੇਡਰ ਜਿਹੜੇ ਫਰੈਸ਼ਰ ਬੱਚੇ ਨੇ ਉਹ ਆਪਣੀ ਤਿਆਰੀ ਕਿੱਦਾਂ ਸਟਾਰਟ ਕਰ ਸਕਦੇ ਆ। ਠੀਕ ਹੈ ਜੀ, ਖੁਸ਼ ਰਹੋ, ਹੱਸਦੇ ਵਸਦੇ ਰਹੋ।